ਹਾਂਜੀ ਸਾਧ ਸੰਗਤ, ਇਹ ਭਾਈ ਸਾਹਿਬ ਹੁਣੀ ਕੋਟ ਈਸੇ ਖਾਂ ਤੋਂ ਨੇ ਜੀ,
ਮੋਗਾ ਜ਼ਿਲ੍ਹਾ, ਪਿੰਡ ਕੰਡਿਆਲ।
ਮੋਗਾ ਜ਼ਿਲ੍ਹੇ 'ਚ ਪਿੰਡ ਕੰਡਿਆਲ ਜੀ।
ਹਾਂਜੀ ਹਾਂਜੀ।
ਤੇ ਇਹਨਾਂ ਦੀ ਵਾਈਫ ਦੇ ਭਾਈ ਸਾਹਿਬ ਉਹਨਾਂ ਦੀ ਅਮ, ਉਹਨਾਂ ਦੇ ਕੋਈ ਅ, ਔਰ ਪੈ ਗਈ ਸੀ ਜੀ ਲੱਕ ਦੀ, ਤੇ ਉਹ ਪਹਿਲਾਂ ਬੈੱਡ ਤੇ ਪਏ ਹੁੰਦੇ ਸੀਗੇ ਜੀ। ਤੇ ਬਾਕੀ ਗੱਲਬਾਤ ਸਾਰੀ ਭਾਈ ਸਾਹਿਬ ਦੱਸਣਗੇ ਜੀ। ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚੌਦਾਂ ਸਾਲ ਤੋਂ ਤਕਲੀਫ ਸੀ ਉਹਨਾਂ ਨੂੰ, ਥੋੜ੍ਹਾ ਥੋੜ੍ਹਾ ਕੰਮ ਧੰਦਾ ਕਰਦੇ ਰਹਿੰਦੇ ਸੀ, ਫਿਰ ਜ਼ਿਆਦਾ ਤਕਲੀਫ ਹੋ ਗਈ, ਫਿਰ ਜਾਣੀ ਪੈ ਕੇ ਆਪਦਾ ਨਿਤਨੇਮ ਕਰਦੇ ਸੀਗੇ। ਹੁਣ ਠੀਕ ਆ, ਹੁਣ ਕੁਛ ਚਿਰ ਬਹਿ ਕੇ ਨਿਤਨੇਮ ਕਰਦੇ ਆ, ਬਾਕੀ ਪੈ ਕੇ ਕਰ ਲੈਂਦੇ ਆ। ਤੇ ਅਸੀਂ ਚਾਰ ਸੀਸੀਆਂ ਵਰਤ ਚੁੱਕੇ ਇਹ ਤੇਲ ਦੀਆਂ, ਤੇ ਹੁਣ ਦੁਬਾਰਾ ਅਸੀਂ ਦੋ ਸ਼ੀਸ਼ੀਆਂ ਹੋਰ ਲੈਣ ਆਏ ਆ।
ਠੀਕ ਆ ਜੀ, ਲੈਣ ਆਏ ਹੋ। ਹੁਣ ਗੁਰਦੁਆਰਾ ਸਾਹਿਬ ਚਲੇ ਜਾਂਦੇ ਆ?
ਹਾਂਜੀ, ਹੁਣ ਗੁਰਦੁਆਰਾ ਸਾਹਿਬ ਚਲੇ ਜਾਂਦੇ, ਪੌੜੀਆਂ ਤੋਂ ਹਜੇ ਬਚਾਅ ਰੱਖਦੇ, ਪੌੜੀਆਂ ਨਹੀਂ ਚੜ੍ਹਦੇ। ਬਾਕੀ ਸਾਰਾ ਠੀਕ ਹੈ। ਇੱਕ ਗੋਡੇ 'ਚ ਦਰਦ ਪੈਣ ਲੱਗ ਗਏ, ਗੋਡਾ ਠੀਕ ਆ ਹੁਣ ਉਹਨਾਂ ਦਾ।
ਠੀਕ ਆ। ਤੇ ਜਿਹੜੇ ਭਾਈ ਸਾਹਿਬ, ਮੈਂ ਇਹ ਤੁਹਾਨੂੰ ਵੀਡੀਓ ਕਲਿੱਪਿੰਗ ਤਾਂ ਪਾਈ ਵੀ ਜਿਹੜੇ ਥੋੜੀ ਬਹੁਤੀ ਔਰ ਤੋਂ ਵੀ ਡਾਕਟਰ ਕਹੀ ਜਾਂਦੇ ਗੋਡੇ ਪਵਾ ਲਓ ਜੀ, ਗੋਡੇ ਪਵਾ ਲਓ, ਉਹਨਾਂ ਨੂੰ ਕੀ ਸੁਨੇਹਾ ਦਵੋਗੇ?
ਉਹਨਾਂ ਨੂੰ ਅਸੀਂ ਇਹ ਕਹਿੰਦੇ ਵੀ ਪਹਿਲਾਂ ਇਹ ਤੇਲ ਵਰਤ ਕੇ ਵੇਖਣ, ਡਾਕਟਰਾਂ ਕੋਲ ਗੋਡੇ ਬਦਲਣ ਵਾਲਾ ਦਾ ਬਾਅਦ 'ਚ ਕੰਮ ਕਰਾ ਲੈਣ। ਤੇ ਜੇ ਹਾਂਜੀ
ਠੀਕ ਹੈ ਜੀ। ਵੀ ਤੁਹਾਡੀ ਵਾਈਫ ਤੁਸੀਂ ਦੱਸਦੇ ਆ ਵੀ ਉਹ ਮਤਲਬ ਪਹਿਲਾਂ ਪੈ ਕੇ ਹੀ ਨਿਤਨੇਮ ਕਰਦੇ ਸੀ,
ਹਾਂਜੀ, ਪੈ ਕੇ ਦਿਨੇ ਗੁ- ਸੁਖਮਨੀ ਸਾਹਿਬ ਕਰਨਾ, ਪੈ ਕੇ ਕਰਨਾ, ਤੜਕੇ ਨਿਤਨੇਮ ਕਰਨਾ, ਤਾਂ ਵੀ ਸ਼ਾਮ ਨੂੰ ਰਹਿਰਾਸ ਕਰਨੀ, ਪੈ ਕੇ ਕਰਦੇ ਸੀ।
ਤੇ ਹੁਣ ਉਹ ਗੁਰਦੁਆਰਾ ਸਾਹਿਬ ਵੀ ਚਲੇ ਜਾਂਦੇ ਆ, ਘਰੇ ਵੀ ਕੰਮ ਕਰੀ ਜਾਂਦੇ।
ਹਾਂਜੀ, ਗੁਰਦੁਆਰਾ ਸਾਹਿਬ ਚਲੇ ਜਾਂਦੇ ਆ। ਹਾਂਜੀ, ਘਰੇ ਵੀ ਥੋੜ੍ਹਾ ਥੋੜ੍ਹਾ ਕੰਮ ਕਰ ਲੈਂਦੇ ਆ, ਅੱਧਾ ਘੰਟਾ ਕੰਮ ਕੀਤਾ ਫਿਰ ਪੈ ਕੇ, ਜਾਣੀ ਕਿ ਇਹਦੇ ਕੋਈ ਪ੍ਰੋਗਰਾਮ ਆ ਤਾਂ ਵੀ ਅਟੈਂਡ ਕਰਨ ਲੱਗ ਗਏ, ਜਾਣ ਲੱਗ ਗਏ ਥੋੜ੍ਹਾ ਥੋੜ੍ਹਾ।
ਹਾਂ, ਜਾਣੀ ਤੁਹਾਡਾ ਇਹਨਾਂ ਦੇ ਸੁਖਾਲੇ ਹੋ ਗਏ ਅੱਗੇ ਨੂੰ।
ਹਾਂਜੀ, ਕੁਛ ਅੱਗੇ ਨਾਲੋਂ ਹੀ ਸ- ਸੌਖਾ ਹੈ ਕੰਮ। ਹਾਂਜੀ,
ਅੱਛਾ ਜੀ। ਤੇ ਚੌਦਾਂ ਸਾਲ ਪਹਿਲਾਂ ਦਾ ਰੋਗ,
ਚੌਦਾਂ ਸਾਲ ਪਹਿਲਾਂ ਡ- ਬਾਰ ਦੇ ਉੱਪਰ ਚੜ੍ਹ ਕੇ ਤੇ ਡਿੱਗ ਪਏ ਸੀ, ਬੈਕ ਸਾਈਡ ਉਹਨਾਂ ਦੇ ਢੁੰਡਰੀ ਵਾਲੇ ਥਾਂ ਤੇ ਸੱਟ ਲੱਗ ਗਈ ਸੀਗੀ।
ਸੱਟ ਸੱਟ ਲੱਗ ਗਈ, ਸੱਟ ਲੱਗ ਗਈ। ਤੇ ਜਿਹੜੇ ਵੀ ਭੈਣ ਭਰਾ ਗੋਡਾ ਚੇਂਜ ਕਰਾਉਣੇ ਦੀ ਡਾਕਟਰ ਕਹਿੰਦੇ ਨੇ, ਉਹ ਭਾਈ ਸਾਹਿਬ ਦਾ ਸੁਨੇਹਾ ਸਾਰਿਆਂ ਨੇ ਸੁਣ ਲਿਆ ਵੀ ਇੱਕ ਵਾਰੀ ਤੇਲ ਮਲ ਕੇ ਦੇਖ ਲਓ, ਸ਼ਾਇਦ ਆਪਣਾ ਬਚਾਅ ਹੋ ਜਾਵੇ। ਨਹੀਂ ਤਾਂ ਜਿਵੇਂ ਤੁਹਾਡੇ ਹੁਣ ਤੁਸੀਂ ਦੱਸਿਆ ਵੀ ਬੀਬੀ ਜੀ ਹੁਣੀ ਪਏ ਸੀਗੇ ਬੜੇ ਚਿਰ ਤੋਂ ਤੇ
ਹਾਂਜੀ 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 ਹਾਂਜੀ, ਉਹ ਤਾਂ ਫਿਰ ਤਿੰਨ ਚਾਰ ਲੱਖ ਤਾਂ ਹੈਗਾ ਹੀ ਹੈ, ਉਹ ਤਾਂ ਗੋਡੇ ਦਾ ਫਿਰ ਮਗਰੋਂ ਕਹਿੰਦੇ ਬਦਲਣੇ ਪੈਣੇ। ਕੇਰਾਂ ਉਹ ਕਹਿੰਦੇ, ਅਸੀਂ ਜਲੰਧਰ ਗਏ ਦਵਾਈ ਲੈਣ, ਚੰਡੀਗੜ੍ਹ ਸਾਡੇ ਭਾਈ ਸਾਹਿਬ ਰਹਿੰਦੇ, ਉਹਨਾਂ ਦੀ ਵਾਈਫ ਸੀਗੀ, ਉਹ ਕਹਿੰਦੇ ਵੀ ਤੁਸੀਂ ਥੋੜ੍ਹਾ ਚਿਰ ਇਲਾਜ ਕਰਾ ਕੇ ਵੇਖ ਲਓ, ਤੁਸੀਂ ਗੋਲੀਆਂ ਨਾਲ ਹੋ ਜਾਓਗੇ ਠੀਕ, ਨਾ ਹੋਏ ਤਾਂ ਫਿਰ ਗੋਡੇ ਚੇਂਜ ਕਰ ਦਿਆਂਗੇ।
ਜੀ
ਉਹ ਫਿਰ
ਹਾਂ, ਉਹਨਾਂ ਦਾ ਮਾਣਾ ਵੀ ਗੋਡੇ ਹਰੇਕ ਬੰਦੇ ਦੇ ਬਦਲ ਦਈਏ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਬੈਸਟ ਆ, ਤੁਸੀਂ ਲੈ ਜਾਓ ਭਾਈ ਸਾਹਿਬ, ਤੇ ਬੀਬੀ ਜੀ ਹੁਣੀ ਛੇਤੀ ਠੀਕ ਹੋ ਜਾਣਗੇ ਜੀ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।